ਰਾਤ ਦੇ 10:40 ਚ ਕਿੰਨੀ ਕੁ ਬੋਤਲਾਂ ਸਾਡਾ ਮੁੱਖ ਮੰਤਰੀ ਪੀ ਜਾਂਦਾ, ਮੈਨੂੰ ਦੱਸਣ ਦੀ ਲੋੜ ਨਹੀਂ, ਲੋਕ ਜਨਤਾ ਜਾਣਦੀ ਹੈ। ਮੈਨੂੰ ਤਾਂ ਇੰਨਾ ਹੀ ਪਤਾ ਹੈ ਕਿ ਪਾਰਲੀਮੈਂਟ 'ਚ 11 ਵਜੇ ਡੱਕਿਆ ਹੋਇਆ ਆਂਦਾ ਸੀ ਤੇ ਲੋਕਾਂ ਨੇ ਲਿਖ ਕੇ ਕਿਹਾ ਕਿ ਸਾਡੀ ਤਾਂ ਸੀਟ ਬਦਲ ਦਿਓ, ਇਹਨੂੰ ਪੂਰਾ ਪਾਰਲੀਮੈਂਟ ਤੋਂ ਵੀ ਬਾਹਰ ਕੱਢਿਆ ਸੀ। ਸੋ DGP ਨੂੰ ਫੋਨ ਕਰਦਾ, ਕਿਹੜੀ ਹਾਲਤ 'ਚ ਸੀਗਾ ਤੁਸੀਂ ਆਪ ਅੰਦਾਜ਼ਾ ਲਾ ਲਓ। ਤੇ 10:40 'ਚ DGP ਦੇ ਗਲ 'ਚ ਅੰਗੂਠਾ ਪਾ ਕੇ ਕਿ ਕੱਲ੍ਹ ਤੂੰ ਗਿਆ, ਉਹਨੇ ਵਿਚਾਰੇ ਨੇ 10:40 'ਚ, ਹੁਣ ਰਾਤ ਨੂੰ ਕਿਹੜੀ ਖਬਰ ਆ ਗਈ ਉਹਨੂੰ 10:40 'ਚ, ਤੇ 3:40 'ਚ ਸਵੇਰੇ ਵਿਜੀਲੈਂਸ ਨੇ ਜਾਂਚ ਵੀ ਕਰ ਲਈ 4 ਘੰਟਿਆਂ 'ਚ। ਰਾਤ ਦੇ 10:40 ਚ ਕਿੰਨੀ ਕੁ ਬੋਤਲਾਂ ਸਾਡਾ ਮੁੱਖ ਮੰਤਰੀ ਪੀ ਜਾਂਦਾ, ਮੈਨੂੰ ਦੱਸਣ ਦੀ ਲੋੜ ਨਹੀਂ, ਲੋਕ ਜਨਤਾ ਜਾਣਦੀ ਹੈ। ਮੈਨੂੰ ਤਾਂ ਇੰਨਾ ਹੀ ਪਤਾ ਹੈ ਕਿ ਪਾਰਲੀਮੈਂਟ 'ਚ 11 ਵਜੇ ਡੱਕਿਆ ਹੋਇਆ ਆਂਦਾ ਸੀ ਤੇ ਲੋਕਾਂ ਨੇ ਲਿਖ ਕੇ ਕਿਹਾ ਕਿ ਸਾਡੀ ਤਾਂ ਸੀਟ ਬਦਲ ਦਿਓ, ਇਹਨੂੰ ਪੂਰਾ ਪਾਰਲੀਮੈਂਟ ਤੋਂ ਵੀ ਬਾਹਰ ਕੱਢਿਆ ਸੀ। ਸੋ 10:40 'ਚ DGP ਨੂੰ ਫੋਨ ਕਰਦਾ, ਕਿਹੜੀ ਹਾਲਤ 'ਚ ਸੀਗਾ ਤੁਸੀਂ ਆਪ ਅੰਦਾਜ਼ਾ ਲਾ ਲਓ। ਤੇ 10:40 'ਚ DGP ਦੇ ਗਲ 'ਚ ਅੰਗੂਠਾ ਪਾ ਕੇ ਕਿ ਕੱਲ੍ਹ ਤੂੰ ਗਿਆ, ਉਹਨੇ ਵਿਚਾਰੇ ਨੇ 10:40 'ਚ, ਹੁਣ ਰਾਤ ਨੂੰ ਕਿਹੜੀ ਖਬਰ ਆ ਗਈ ਉਹਨੂੰ 10:40 'ਚ, ਤੇ 3:40 'ਚ ਸਵੇਰੇ ਵਿਜੀਲੈਂਸ ਨੇ ਜਾਂਚ ਵੀ ਕਰ ਲਈ 4 ਘੰਟਿਆਂ 'ਚ ਤੇ ਪਰਚਾ ਵੀ ਫਾਈਲ ਕਰਤਾ। ਇੰਨੀ ਫੁਰਤੀ ਜੇ ਨਸ਼ੇ ਵਾਸਤੇ ਦਿਖਾ ਦੇ ਤੇ ਤਾਂ ਹਾਸੋ ਮਜ਼ਾਕ ਵਾਲਾ ਜਿਹੜਾ ਇਹ ਨਿਕੰਮੀ ਸਰਕਾਰ ਹੈ। ਅਦਾਲਤ ਪਹਿਲੇ ਵੀ ਮੂੰਹ ਤੋੜ ਜਵਾਬ ਦਿੱਤਾ ਅਦਾਲਤ ਨੇ ਨਾ, ਮੂੰਹ ਤੇ ਚਪੇੜਾਂ ਮਾਰੀਆਂ, ਹੁਣ ਅੱਗੇ ਦੇਖੋ। ਅਦਾਲਤ
ਪਰਚੇ ਤਾਂ ਆਪਦੇ ਡਾਕਟਰ ਤੇ ਵਿਜੇ ਸਿੰਗਲਾ ਤੇ ਵੀ ਦਿੱਤਾ, ਹੁਣ ਵੀ ਰਫੂ ਚੱਕਰ ਹੋ ਕੇ ਲੈ ਕੇ ਸਾਰਾ ਕੁਝ ਆਪ ਜੀ।
ਹਾਂ, ਇਹ ਤਾਂ ਸਭ ਤੋਂ ਹੈਰਾਨੀ ਦੀ ਗੱਲ ਹੈ। ਦੇਖੋ, ਜਿਹੜੇ ਡਾਕਟਰ ਸਿੰਗਲਾ ਦਾ, ਵਿਜੇ ਸਿੰਗਲਾ ਦਾ ਕਹਿੰਦਾ ਗਵਾਹ ਮੈਂ ਆ, ਮੈਂ ਆਪ ਗਵਾਹ ਹੈਗਾ, ਮੈਂ ਆਪ ਦੇਖਿਆ, ਤੇ ਜਿਹੜਾ ਮੁੱਖ ਮੰਤਰੀ ਗਵਾਹ ਹੈਗਾ ਤੇ ਹੁਣ ਉਹਨੂੰ ਕਲੀਨ ਚਿੱਟ ਮੁੱਖ ਮੰਤਰੀ ਨੇ ਦੇਤੀ। ਇਹ ਸਿੱਧਾ ਸੰਕੇਤ ਹੈ ਮੁੱਖ ਮੰਤਰੀ ਦੀ ਕੁਰਸੀ ਹਿਲ ਰਹੀ। ਗਵਰਨਰ ਨੂੰ ਵੀ ਮਿਲਣ ਗਿਆ ਸੀ ਨਾ, ਕੱਲਾ ਗਿਆ ਸੀ, ਸਾਰੇ ਜਾਂਦੇ, ਕਦੇ ਕੋਈ ਕੱਲਾ ਜਾਂਦਾ ਹੈ? ਤੇ ਇਹ ਜਿਹੜੇ ਵਿਜੇ ਸਿੰਗਲਾ ਨੂੰ ਦੇਤੇ, ਉਹਦੇ ਬਾਅਦ ਇੱਕ ਹੋਰ ਨੂੰ ਵੀ ਇੰਨੀ ਕਲੀਨ ਚਿੱਟ ਦਿੱਤੀ।
ਜਿਹੜਾ ਇਹਦੇ ਘਰੇ 50 ਲੱਖ ਦੇ ਕੇ ਗਿਆ ਸੀ ਉਹਦੇ ਤੇ ਉਹੀ ਉਹ ਵੀ ਘਰੇ ਆ ਗਿਆ।
ਕਲੀਨ ਚਿੱਟਾਂ ਜਿਹੜੀ ਹੋ ਰਹੀਆਂ ਨਾ, ਇਹ ਗੁੱਟ ਬਣ ਰਿਹਾ ਹੈਗਾ।
ਸਭ ਦੇ ਕਲੀਨ ਚਿੱਟ।
ਸੋ ਇਹਦੀ ਕੁਰਸੀ ਆਪ ਖਤਰੇ 'ਚ ਹੈ। ਮੈਂ ਤਾਂ ਕਹਿੰਦੀ ਖਤਰਾ ਛੇਤੀ ਇਹਦੇ ਸਿਰ ਤੇ ਹੋਏ ਤਾਂ ਕਿ ਕੁਝ ਪੰਜਾਬ ਦਾ ਭਲਾ ਹੋ ਜਾਊਗਾ। ਜੇ ਇਲੈਕਸ਼ਨ ਪਹਿਲੇ ਆ ਜਾਓ, ਸਾਰਿਆਂ ਦੇ ਸਾਹ 'ਚ ਸਾਹ ਆ ਜਾਊਗਾ ਵੀ ਆ ਜਾਏ ਨਵੀਂ ਸਰਕਾਰ, ਜਿਹੜੀ ਮਰਜ਼ੀ ਲੋਕੀ ਚੁਣ ਲੈਣ, ਲੇਕਿਨ ਇਹ ਸਰਕਾਰ ਤਾਂ ਗਈ। ਸੋ ਇਹ ਪੂਰਾ ਡਰਾਮਾ ਸੀਗਾ। ਉਸ ਟਾਈਮ ਕਹਿੰਦਾ ਸੀ ਵਿਜੇ ਸਿੰਗਲਾ ਵਰਗਾ ਕੋਈ ਚੋਰ ਨਹੀਂ, ਮੈਂ ਇਹਨੂੰ ਕੱਢਿਆ। ਉਹ ਕੱਢ ਕੇ ਕਿਹਨੇ ਜਾਂਚ ਕੀਤੀ, ਕੀ ਜਾਂਚ ਮਿਲੀ, ਕੀ ਨਹੀਂ ਮਿਲਿਆ, ਹੁਣ ਉਹਨੂੰ ਆਪ ਹੀ ਕਲੀਨ ਚਿੱਟ ਦਿੱਤੀ, ਆਪ ਹੀ ਉਹਨੂੰ ਕਰਤਾ। ਸੋ ਇਹ ਇਸ ਜਿਹੜਾ ਆਪਾਂ ਅਕਾਲੀ ਦਲ ਪਹਿਲੇ ਕਹਿੰਦਾ ਸੀ ਨਾ ਕਿ ਆਪਾਂ ਘਰੇ ਗੱਡੀ ਦਾ ਡਰਾਈਵਰ ਰੱਖਣ ਤੋਂ ਪਹਿਲੇ ਵੀ ਦੇਖਦੇ ਆ ਵੀ ਉਹਦਾ ਪਿਛੋਕੜ ਕੀ ਹੈ, ਉਹਦਾ ਤਜਰਬਾ ਕੀ ਹੈ, ਤੇ ਲੋਕਾਂ ਨੇ ਇਹਦੀ ਗੱਲਾਂ 'ਚ ਆ ਕੇ ਪੂਰਾ ਪੰਜਾਬ ਥਮਾਤਾ। ਹੁਣ ਪੰਜਾਬ ਦੇ ਹਾਲਾਤ ਕੀ ਨੇ ਲੋਕਾਂ ਦੇ ਸਾਹਮਣੇ। ਰਾਤ ਦੇ 10:40 'ਚ ਕਿੰਨੀ ਕੁ ਬੋਤਲਾਂ ਸਾਡਾ ਮੁੱਖ ਮੰਤਰੀ ਪੀ ਜਾਂਦਾ, ਮੈਨੂੰ ਦੱਸਣ ਦੀ ਲੋੜ ਨਹੀਂ, ਲੋਕ ਜਨਤਾ ਜਾਣਦੀ ਹੈ। ਮੈਨੂੰ ਤਾਂ ਇੰਨਾ ਹੀ ਪਤਾ ਹੈ ਕਿ ਪਾਰਲੀਮੈਂਟ 'ਚ 11 ਵਜੇ ਡੱਕਿਆ ਹੋਇਆ ਆਂਦਾ ਸੀ ਤੇ ਲੋਕਾਂ ਨੇ ਲਿਖ ਕੇ ਕਿਹਾ ਕਿ ਸਾਡੀ ਤਾਂ ਸੀਟ ਬਦਲ ਦਿਓ, ਇਹਨੂੰ ਪੂਰਾ ਪਾਰਲੀਮੈਂਟ ਤੋਂ ਵੀ ਬਾਹਰ ਕੱਢਿਆ ਸੀ। ਸੋ 10:40 'ਚ DGP ਨੂੰ ਫੋਨ ਕਰਦਾ, ਕਿਹੜੀ ਹਾਲਤ 'ਚ ਸੀਗਾ ਤੁਸੀਂ ਆਪ ਅੰਦਾਜ਼ਾ ਲਾ ਲਓ।
ਤੇ 10:40 'ਚ DGP ਦੇ ਗਲ 'ਚ ਅੰਗੂਠਾ ਪਾ ਕੇ ਕਿ ਕੱਲ੍ਹ ਤੂੰ ਗਿਆ। ਉਹਨੇ ਵਿਚਾਰੇ ਨੇ 10:40 'ਚ, ਹੁਣ ਰਾਤ ਨੂੰ ਕਿਹੜੀ ਖਬਰ ਆ ਗਈ ਉਹਨੂੰ 10:40 'ਚ, ਤੇ 3:40 'ਚ ਸਵੇਰੇ ਵਿਜੀਲੈਂਸ ਨੇ ਜਾਂਚ ਵੀ ਕਰ ਲਈ 4 ਘੰਟਿਆਂ 'ਚ ਤੇ ਪਰਚਾ ਵੀ ਫਾਈਲ ਕਰਤਾ। ਇੰਨੀ ਫੁਰਤੀ ਜੇ ਨਸ਼ੇ ਵਾਸਤੇ ਦਿਖਾ ਦੇ ਤੇ ਤਾਂ ਹਾਸੋ ਹਾਸੋ ਮਜ਼ਾਕ ਵਾਲਾ ਜਿਹੜਾ ਇਹ ਨਿਕੰਮੀ ਸਰਕਾਰ ਹੈ। ਅਦਾਲਤ ਪਹਿਲੇ ਵੀ ਮੂੰਹ ਤੋੜ ਜਵਾਬ ਦਿੱਤਾ ਅਦਾਲਤ ਨੇ ਨਾ, ਮੂੰਹ ਤੇ ਚਪੇੜਾਂ ਮਾਰੀਆਂ, ਹੁਣ ਅੱਗੇ ਦੇਖੋ। ਅਦਾਲਤ
ਪਰਚੇ ਤਾਂ ਆਪਦੇ ਡਾਕਟਰ ਤੇ ਵਿਜੇ ਸਿੰਗਲਾ ਤੇ ਵੀ ਦਿੱਤਾ ਸੀ, ਹੁਣ ਵੀ ਰਫੂ ਚੱਕਰ ਹੋ ਕੇ ਲੈ ਕੇ ਸਾਰਾ ਕੁਝ ਆਪ ਜੀ।
ਹਾਂ, ਇਹ ਤਾਂ ਸਭ ਤੋਂ ਹੈਰਾਨੀ ਦੀ ਗੱਲ ਹੈ। ਦੇਖੋ, ਜਿਹੜੇ ਡਾਕਟਰ ਸਿੰਗਲਾ ਦਾ, ਵਿਜੇ ਸਿੰਗਲਾ ਦਾ ਕਹਿੰਦਾ ਗਵਾਹ ਮੈਂ ਆ, ਮੈਂ ਆਪ ਗਵਾਹ ਹੈਗਾ, ਮੈਂ ਆਪ ਦੇਖਿਆ, ਤੇ ਜਿਹੜਾ ਮੁੱਖ ਮੰਤਰੀ ਗਵਾਹ ਹੈਗਾ ਤੇ ਹੁਣ ਉਹਨੂੰ ਕਲੀਨ ਚਿੱਟ ਮੁੱਖ ਮੰਤਰੀ ਨੇ ਦੇਤੀ। ਇਹ ਸਿੱਧਾ ਸੰਕੇਤ ਹੈ ਮੁੱਖ ਮੰਤਰੀ ਦੀ ਕੁਰਸੀ ਹਿਲ ਰਹੀ। ਗਵਰਨਰ ਨੂੰ ਵੀ ਮਿਲਣ ਗਿਆ ਸੀ ਨਾ, ਕੱਲਾ ਗਿਆ ਸੀ, ਸਾਰੇ ਜਾਂਦੇ, ਕਦੇ ਕੋਈ ਕੱਲਾ ਜਾਂਦਾ ਹੈ? ਤੇ ਇਹ ਜਿਹੜੇ ਵਿਜੇ ਸਿੰਗਲਾ ਨੂੰ ਦੇਤੇ, ਉਹਦੇ ਬਾਅਦ ਇੱਕ ਹੋਰ ਨੂੰ ਵੀ ਇੰਨੀ ਕਲੀਨ ਚਿੱਟ ਦਿੱਤੀ।
ਜਿਹੜਾ ਇਹਦੇ ਘਰੇ 50 ਲੱਖ ਦੇ ਕੇ ਗਿਆ ਸੀ ਉਹਦੇ ਤੇ ਉਹੀ ਉਹ ਵੀ ਘਰੇ ਆ ਗਿਆ।
ਕਲੀਨ ਚਿੱਟਾਂ ਜਿਹੜੀ ਹੋ ਰਹੀਆਂ ਨਾ, ਇਹ ਗੁੱਟ ਬਣ ਰਿਹਾ ਹੈਗਾ।
ਸਭ ਦੇ ਸਭ ਦੀਆਂ ਕਲੀਨ ਚਿੱਟਾਂ।
ਸੋ ਇਹਦੀ ਕੁਰਸੀ ਆਪ ਖਤਰੇ 'ਚ ਹੈ। ਮੈਂ ਤਾਂ ਕਹਿੰਦੀ ਖਤਰਾ ਛੇਤੀ ਇਹਦੇ ਸਿਰ ਤੇ ਹੋਏ ਤਾਂ ਕਿ ਕੁਝ ਪੰਜਾਬ ਦਾ ਭਲਾ ਹੋ ਜਾਊਗਾ। ਜੇ ਇਲੈਕਸ਼ਨ ਪਹਿਲੇ ਆ ਜਾਓ, ਸਾਰਿਆਂ ਦੇ ਸਾਹ 'ਚ ਸਾਹ ਆ ਜਾਊਗਾ ਵੀ ਆ ਜਾਏ ਨਵੀਂ ਸਰਕਾਰ, ਜਿਹੜੀ ਮਰਜ਼ੀ ਲੋਕੀ ਚੁਣ ਲੈਣ, ਲੇਕਿਨ ਇਹ ਸਰਕਾਰ ਤਾਂ ਗਈ। ਸੋ ਇਹ ਪੂਰਾ ਡਰਾਮਾ ਸੀਗਾ। ਉਸ ਟਾਈਮ ਕਹਿੰਦਾ ਸੀ ਵਿਜੇ ਸਿੰਗਲਾ ਵਰਗਾ ਕੋਈ ਚੋਰ ਨਹੀਂ, ਮੈਂ ਇਹਨੂੰ ਕੱਢਿਆ। ਉਹ ਕੱਢ ਕੇ ਕਿਹਨੇ ਜਾਂਚ ਕੀਤੀ, ਕੀ ਜਾਂਚ ਮਿਲੀ, ਕੀ ਨਹੀਂ ਮਿਲਿਆ, ਹੁਣ ਉਹਨੂੰ ਆਪ ਹੀ ਕਲੀਨ ਚਿੱਟ ਦਿੱਤੀ, ਆਪ ਹੀ ਉਹਨੂੰ ਕਰਤਾ। ਸੋ ਇਹ ਇਸ ਜਿਹੜਾ ਆਪਾਂ ਅਕਾਲੀ ਦਲ ਪਹਿਲੇ ਕਹਿੰਦਾ ਸੀ ਨਾ ਕਿ ਆਪਾਂ ਘਰੇ ਗੱਡੀ ਦਾ ਡਰਾਈਵਰ ਰੱਖਣ ਤੋਂ ਪਹਿਲੇ ਵੀ ਦੇਖਦੇ ਆ ਵੀ ਉਹਦਾ ਪਿਛੋਕੜ ਕੀ ਹੈ, ਉਹਦਾ ਤਜਰਬਾ ਕੀ ਹੈ, ਤੇ ਲੋਕਾਂ ਨੇ ਇਹਦੀ ਗੱਲਾਂ 'ਚ ਆ ਕੇ ਪੂਰਾ ਪੰਜਾਬ ਥਮਾਤਾ। ਹੁਣ ਪੰਜਾਬ ਦੇ ਹਾਲਾਤ ਕੀ ਨੇ ਲੋਕਾਂ ਦੇ ਸਾਹਮਣੇ।